ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰੈਸ ਰਾਹੀਂ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਉਹ ਇਸ ਮੋਰਚੇ ਤੇ ਐਸਸੀ/ਬੀਸੀ ਮਹਾਪੰਚਾਇਤ ਜੋ ਮੋਰਚਾ ਚੱਲ ਰਿਹਾ ਪਿਛਲੇ 12-13 ਮਹੀਨੇ ਤੋਂ, ਪਿਛਲੇ ਸਾਲ ਵੀ ਇੱਥੇ ਮਨਾਇਆ ਸੀ, ਹੁਣ ਵੀ ਇੱਥੇ ਜਿਹੜਾ ਅਸੀਂ ਮਨਾ ਰਹੇ ਹਾਂ। 12 ਤਰੀਕ ਨੂੰ ਲੇਕਿਨ ਹੈਗਾ ਰਵਿਦਾਸ ਭਗਤ ਜੀ ਦਾ, ਰਵਿਦਾਸ ਗੁਰੂ ਜੀ ਦਾ ਜਨਮ ਦਿਨ, ਪਰ ਅਸੀਂ 16 ਤਰੀਕ ਨੂੰ, 4 ਦਿਨ ਪਿੱਛੇ, 16 ਤਰੀਕ ਦਿਨ ਐਤਵਾਰ ਨੂੰ ਇੱਥੇ ਧੰਨ ਧੰਨ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਕਰਨਗੇ, ਉਸ ਤੋਂ ਬਾਅਦ ਗੁਰੂ ਦਾ ਅਤੁੱਟ ਲੰਗਰ ਵਰਤੇਗਾ। ਸਾਰੇ ਸੰਗਤਾਂ ਨੂੰ, ਵੀਰਾਂ ਨੂੰ, ਸਹਿਯੋਗੀ ਸੱਜਣਾਂ ਨੂੰ, ਐਸਸੀ/ਬੀਸੀ ਮੋਰਚੇ ਦੇ ਸਾਡੇ ਮੈਂਬਰਾਂ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਪਹੁੰਚਣ। 16 ਤਰੀਕ ਦਿਨ ਐਤਵਾਰ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।